ਇੱਕ ਵਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੰਗਲ ਵਿੱਚ ਸ਼ਿਕਾਰ ਖੇਡਣ ਗਏ। ਉਹਨਾਂ ਦੇ ਨਾਲ ਦੋ ਰਾਜੇ ਵੀ ਗਏ, ਜਿਨ੍ਹਾਂ ਦੇ ਨਾਮ ਰਾਜਾ ਫਤਿਹ ਸ਼ਾਹ ਤੇ ਰਾਜਾ ਮੇਦਨੀ ਪ੍ਰਸਾਦ ਸੀ। ਜਦੋਂ ਆਪ ਬਹੁਤ ਸਾਰੇ ਜਾਨਵਰਾਂ ਦਾ ਸ਼ਿਕਾਰ ਕਰਕੇ ਵਾਪਸ ਆ ਰਹੇ ਸੀ ਤਾਂ ਇੱਕ ਪਹਾੜੀਏ ਨੇ ਆਪ ਜੀ ਨੂੰ ਦੱਸਿਆ ਕਿ ਇੱਥੇ ਜੰਗਲ ਵਿੱਚ ਬੜਾ ਖੂਨੀ ਸ਼ੇਰ ਰਹਿੰਦਾ ਹੈ, ਜਿਸ ਨੇ ਅਨੇਕਾਂ ਪਸ਼ੂ ਮਾਰ ਖਾਏ ਹਨ। ਫਿਰ ਗੁਰੂ ਜੀ ਨੂੰ ਉਹ ਪਹਾੜੀਆ ਇੱਕ ਸੰਘਣੇ ਜੰਗਲ ਵਿੱਚ ਲੈ ਗਿਆ। ਗੁਰੂ ਜੀ ਨੇ ਸ਼ੇਰ ਦੇ ਟਿਕਾਣੇ ਨੂੰ ਆਪਣੇ ਯੋਧਿਆਂ ਨਾਲ ਘੇਰਾ ਪਾ ਲਿਆ ਤੇ ਆਪ ਜੀ ਕੁਝ ਯੋਧਿਆਂ ਨਾਲ ਸ਼ੇਰ ਦੀ ਭਾਲ ਕਰਨ ਲੱਗੇ। ਸ਼ੇਰ ਨੇ ਜਦ ਘੋੜਿਆਂ ਦੀ ਤੇ ਸ਼ਿਕਾਰੀਆਂ ਦੀ ਆਵਾਜ਼ ਸੁਣੀ ਤਾਂ ਉਹ ਉੱਠ ਖੜਾ ਹੋਇਆ। ਗੁਰੂ ਜੀ ਨੇ ਆਪਣੇ ਸਾਰੇ ਤੇ ਪਹਾੜੀ ਰਾਜਿਆਂ ਯੋਧਿਆਂ ਨੂੰ ਲਲਕਾਰਿਆ ਕਿ ਜਿਹੜਾ ਸੂਰਮਾ ਇਸ ਸ਼ੇਰ ਨੂੰ ਤਾੜ ਤਲਵਾਰ ਨਾਲ ਮਾਰੇਗਾ, ਅਸੀਂ ਉਸ ਨੂੰ ਮੂੰਹ ਮੰਗਿਆ ਇਨਾਮ ਦੇਵਾਂਗੇ। ਗੁਰੂ ਜੀ ਦੀ ਲਲਕਾਰ ਸੁਣ ਕੇ ਜਦੋਂ ਕੋਈ ਯੋਧਾ ਸ਼ੇਰ ਨੂੰ ਮਾਰਨ ਵਾਸਤੇ ਅੱਗੇ ਨਾ ਹੋਇਆ ਤਾਂ ਗੁਰੂ ਜੀ ਘੋੜੇ ਤੋਂ ਉਤਰ ਕੇ ਆਪ ਤਲਵਾਰ ਫੜ ਕੇ ਸ਼ੇਰ ਨੂੰ ਲਲਕਾਰ ਮਾਰ ਕੇ ਉਹਦੇ ਸਾਹਮਣੇ ਜਾ ਹੋਏ। ਤਦ ਸ਼ੇਰ ਨੇ ਆਪ ਜੀ ਉੱਪਰ ਛਾਲ ਮਾਰੀ ਤਾਂ ਆਪ ਜੀ ਨੇ ਝੱਟ ਹੀ ਸਿੰਘ ਆਸਣ ਲਾ ਕੇ ਖੱਬੇ ਹੱਥ ਨਾਲ ਢਾਲ ਸ਼ੇਰ ਦੇ ਅੱਗੇ ਕਰ ਦਿੱਤੀ ਅਤੇ ਸੱਜੇ ਹੱਥ ਨਾਲ ਤਲਵਾਰ ਵਾਹ ਕੇ ਉਸ ਦਾ ਪੇਟ ਚਾਕ ਦਿੱਤਾ। ਸ਼ੇਰ ਧਰਤੀ ਤੇ ਡਿੱਗ ਪਿਆ ਤੇ ਇਹ ਸਭ ਦੇਖ ਕੇ ਸਾਰੇ ਯੋਧੇ ਤੇ ਰਾਜੇ ਪ੍ਰਸੰਨਤਾ ਨਾਲ ਗੁਰੂ ਜੀ ਦੀ ਜੈ ਜੈਕਾਰ ਕਰਨ ਲੱਗੇ। ਉਸ ਉਪਰੰਤ ਗੁਰੂ ਜੀ ਨੇ ਸਭ ਨੂੰ ਦੱਸਿਆ ਕਿ ਇਹ ਸ਼ੇਰ ਦਾ ਮਨੁੱਖਾ ਜਨਮ ਪਾਂਡਵਾਂ ਦੀ ਕੁਲ ਵਿੱਚ ਹੋਇਆ ਸੀ। ਕੌਰਵਾਂ ਨਾਲ ਯੁੱਧ ਸਮੇਂ ਇਸਨੇ ਕਈ ਯੋਧਿਆਂ ਨੂੰ ਬਲ ਛਲ ਨਾਲ ਮਾਰਿਆ, ਜਿਸ ਕਰਕੇ ਇਸ ਨੂੰ ਕਈ ਤਾਮਸੀ ਜੂਨਾਂ ਭੁਗਤ ਕੇ ਸ਼ੇਰ ਦੀ ਜੂਨ ਮਿਲੀ। ਹੁਣ ਸਾਡੇ ਤੋਂ ਮਰਨ ਕਰਕੇ ਇਸ ਦਾ ਜਨਮ ਮਰਨ ਮਿਟ ਗਿਆ ਹੈ। ਇਸ ਵਾਰਤਾ ਨੂੰ ਸੁਣ ਕੇ ਸਾਰੇ ਸਮਾਜ ਨੇ ਬੜੀ ਅਚਰਜਤਾ ਪ੍ਰਗਟ ਕੀਤੀ।
ਇਹ ਸੀਗੀ ਜੀ ਅੱਜ ਦੀ ਪਿਆਰੀ ਜਿਹੀ sakhi। ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਜੀ ਫਿਰ ਇੱਕ ਨੈਕਸਟ ਵੀਡੀਓ 'ਚ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। waheguru ਜੀ ਕਾ ਖਾਲਸਾ, ਸ਼੍ਰੀ waheguru ਜੀ ਕੀ ਫਤਿਹ।